ਨਿੱਕਿਆ ਭਾਈ ਵੇ। ਭਾਈ, ਤੂੰ ਸਾਰੀਆਂ ਭੈਣਾਂ, ਚਾਰਾਂ ਭੈਣਾਂ ਤੇ ਛੋਟਾ ਵੀ।
ਨਾਮ ਕੀ ਤੁਹਾਡਾ?
ਕਸ਼ਮੀਰਾਂ ਬਾਈ।
ਕਸ਼ਮੀਰਾ ਬਾਈ, ਕਿੱਥੇ ਰਹਿਣ ਵਾਲੇ ਤੁਸੀਂ?
ਟੱਪਰੀ।
ਟੱਪਰੀ?
ਹਾਂ।
ਤੇ ਇਹ ਜਿਹੜਾ ਤੁਹਾਡਾ ਭਰਾ ਹੈ, ਕੀ ਹੋਇਆ?
ਇਹ ਬੇਰਹਿਮੀ ਨਾਲ ਕਤਲ ਕਰ ਦਿੱਤਾ ਕਿਸੇ ਨੇ।
ਤੇ ਕੀ ਰੰਜਿਸ਼ ਸੀਗੀ ਜਿਹੜਾ ਕਤਲ ਕਰਨ ਦੀ?
ਨਾਲ ਦੇ ਗੁਆਂਢੀ ਗਏ ਨੇ ਸਾਡੇ।
ਕੀ ਵਜ੍ਹਾ ਕੀ ਸੀ ਕਤਲ ਕਰਨ ਦੀ?
ਹਾਂ। ਜ਼ਮੀਨ ਦਾ ਰੋਲਾ ਸਾਡਾ ਹੈਗਾ ਸੀ।
ਕਿਸ ਤਰ੍ਹਾਂ ਹਾਲਾਤ, ਜਿਹੜੇ ਲਾਸ਼ ਪਈ ਸੀ, ਕਿੱਥੇ ਪਈ ਸੀ, ਕਿਹੜੀ ਜਗ੍ਹਾ?
ਛੱਪੜ ਦੇ ਮੁੱਢੇ ਪਈ ਸੀ ਨਹਿਰ ਦੇ।
ਕੀ ਵੱਜਿਆ ਕੀ ਸੀ?
ਸੱਟਾਂ ਵੱਜੀਆਂ ਵੀ ਸੀ ਗੁੱਝੀਆਂ।
ਅੱਛਾ।
ਗਲਾ ਵੀ ਦਬਾਇਆ ਹੋਇਆ ਸੀ।
ਗਲਾ ਵੀ ਦਬਾਇਆ ਸੀ।
ਗਰਦਨ ਕੀ ਪਤਾ ਤੋੜੀ ਨੇ ਕਿ ਕੀ ਕੀਤਾ ਨੇ।
ਇਹ ਜਿਵੇਂ ਹਾਲਾਤ ਮਤਲਬ ਮਾੜੇ ਹਾਲਾਤਾਂ 'ਚ ਪਈ।
ਹਾਂ, ਬੇਰਹਿਮੀ ਨਾਲ। ਉਹਨੂੰ ਵੇਖਾ ਨਹੀਂ ਜਾਂਦਾ ਸਾਡੇ ਭਰਾ ਦਾ ਹਾਲ ਸਾਥੋਂ।
ਕੀ ਨਾਂ ਸੀ ਭਰਾ ਦਾ?
ਸੁਖਮੰਦਰ ਪਾਲ।
ਸੁਖਮੰਦਰ ਪਾਲ। ਪਿੰਡ ਦੇ ਛਾਂਗੇ ਦਾ ਰਹਿਣ ਵਾਲਾ ਕਿੱਥੋਂ ਦਾ?
ਹਾਂਜੀ। ਛਾਂਗੇ ਦੇ ਰਹਿਣ ਵਾਲਾ ਹੈ।
ਹੁਣ ਕਾਰਵਾਈ ਦੀ ਕੀ ਮੰਗ ਹੈ ਤੁਹਾਡੀ?
ਸਾਡੇ, ਅਸੀਂ ਗਰੀਬ ਲੋਕ ਹਾਂ, ਸਾਡੀ ਕਾਰਵਾਈ ਕੀਤੀ ਜਾਵੇ ਉਹਨਾਂ ਤੇ।
ਕਿੰਨੇ ਬੰਦਿਆਂ ਨੇ ਕਤਲ ਕੀਤਾ? ਪੰਜ ਸੱਤ ਹੈਗੇ ਸੀ
ਪੰਜ ਸੱਤ ਮੰਨਦੇ ਹੀ।
ਜਿਨ੍ਹਾਂ ਨੇ ਕਤਲ ਕੀਤਾ?
ਹਾਂਜੀ।
ਜ਼ਮੀਨੀ ਵਿਵਾਦ ਸੀ, ਜ਼ਮੀਨ ਦਾ ਰੌਲਾ ਸੀਗਾ?
ਹਾਂਜੀ। ਸਾਡੀ ਸੁਣਾਈ ਹੋਣੀ ਚਾਹੀਦੀ ਏ।
ਤੁਹਾਡਾ?
ਜਸਵਿੰਦਰ ਸਿੰਘ।
ਜਸਵਿੰਦਰ ਸਿੰਘ, ਕਿੱਥੋਂ ਦੇ ਰਹਿਣ ਵਾਲੇ ਹੋ?
ਛਾਂਗੇ ਦੇ।
ਛਾਂਗੇ ਦੇ?
ਹਾਂਜੀ।
ਤੇ ਕੀ ਗੱਲਬਾਤ ਹੋਈ ਜਿਹੜਾ ਤੁਹਾਡੇ ਭਰਾ ਦਾ ਕਤਲ ਕੀਤਾ ਗਿਆ?
ਇਹ ਦਵਾਈ ਲੈਣ ਗਿਆ ਸੀ ਸਵੇਰੇ ਸਵੇਰ 8 ਕੁ ਵਜੇ।
ਹਾਂਜੀ ਹਾਂਜੀ।
ਤੇ ਉੱਥੋਂ ਪਤਾ ਨਹੀਂ, ਇਹ ਦਵਾਈ ਨੂੰ 9:15 ਵਜੇ ਦੀ ਪਰਚੀ ਕੱਟੀ ਵੀ ਹੈ।
ਅੱਛਾ।
ਤੇ ਉਦੋਂ ਬਾਅਦ ਮਾਰ ਕੇ ਸੱਟਤਾ ਕਿਸੇ ਨੇ।
ਅੱਛਾ, 9:15 ਵਜੇ ਪਰਚੀ ਵੀ ਕੱਟੀ। ਦਵਾਈ ਕਿੱਥੋਂ ਲੈਣ ਗਿਆ?
ਹਾਂਜੀ। ਦਵਾਈ ਗੁਰੂ ਸਾਹਿਬ ਤੋਂ ਇੱਥੇ ਆਣਾ ਸੀ ਫਿਰੋਜ਼ਪੁਰ।
ਫਿਰੋਜ਼ਪੁਰ ਆਉਣਾ ਹੈ?
ਹਾਂਜੀ।
ਅੱਛਾ, ਦਵਾਈ ਕਾਹਦੀ ਲੈਣ ਗਿਆ?
ਪੀਲੀਏ ਦੀ।
ਪੀਲੀਏ ਦੀ?
ਹਾਂਜੀ।
ਸਰਕਾਰੀ ਹਸਪਤਾਲ?
ਹਾਂਜੀ, ਹਾਂਜੀ।
ਅੱਛਾ, ਤੇ ਕੀ ਗੱਲਬਾਤ ਜਦੋਂ ਵਾਪਸ ਨਹੀਂ ਪਹੁੰਚਿਆ ਘਰੇ?
ਨਹੀਂ ਘਰੇ ਪਹੁੰਚਿਆ, ਸਾਨੂੰ ਕਿਸੇ ਨੇ ਦੱਸਿਆ, ਬਹੁਤ ਕੁੱਟਿਆ ਵਾ ਸੀ।
ਕੀ ਕਹਿੰਦੇ, ਡੈੱਡ ਬੋਡੀ?
ਹਾਂਜੀ।
ਕਿੱਥੇ ਪਈ ਹੈ?
ਇਹ ਬਾਜੇ ਨਹਿਰ ਦੇ ਉੱਤੇ ਪਈ ਸੀ, ਸੇਮ ਨਾਲ।
ਨਹਿਰ ਦੇ ਉੱਤੇ?
ਹਾਂਜੀ।
ਸੇਮ ਨਾਲੇ ਤੇ?
ਹਾਂਜੀ।
ਅੱਛਾ, ਕੀ ਭੇਤ ਭਰੇ ਹਾਲਾਤਾਂ 'ਚ ਪਈ, ਕਿਸ ਤਰ੍ਹਾਂ ਦੀ ਹਾਲਾਤ?
ਭੇਤ ਭਰੇ ਹਾਲਾਤਾਂ 'ਚ ਪਈ ਸੀ।
ਸੱਟਾਂ ਕੀ ਵੱਜੀਆਂ ਹੀ?
ਸੱਟਾਂ ਬਹੁਤ ਗੁੱਝੀਆਂ ਸੀ।
ਬਹੁਤ ਜ਼ਿਆਦਾ ਮਾਰਿਆ?
ਹਾਂਜੀ।
ਅੱਛਾ ਅੱਛਾ, ਹੁਣ ਤੁਹਾਡੀ ਕੀ ਮੰਗ ਹੈ ਜੀ?
ਸਾਨੂੰ ਇਨਸਾਫ ਮਿਲਣਾ ਚਾਹੀਦਾ।
ਅੱਛਾ, ਕੀ ਨਾਂ ਸੀ ਭਰਾ ਦਾ?
ਸੁਖਮੰਦਰਪਾਲ।
ਸੁਖਵੰਦਰਪਾਲ।
ਹਾਂਜੀ।
ਉਮਰ ਕਿੰਨੀ?
ਉਮਰ 27 ਕੁ ਸਾਲ ਦੀ।
26 ਸਾਲ ਹੈ।
ਹਾਂਜੀ।
ਠੀਕ ਹੈ, ਹੁਣ ਇਨਸਾਫ ਮਿਲਣਾ ਚਾਹੀਦਾ।
ਹਾਂਜੀ, ਇਨਸਾਫ ਮਿਲਣਾ ਚਾਹੀਦਾ ਸਾਨੂੰ।
ਨਾਮ ਤੁਹਾਡਾ?
ਮੇਰਾ ਨਾਮ ਬਗੀਚਾ ਸਿੰਘ ਹੈ ਜੀ।
ਬਗੀਚਾ ਸਿੰਘ, ਕਿੱਥੋਂ ਦੇ ਰਹਿਣ ਵਾਲੇ ਹੋ ਤੇ ਇਹ ਕੀ ਲੱਗਦਾ ਸੀਗਾ ਆਪਣਾ?
ਇਹ ਮੇਰਾ ਸਾਲਾ ਸੀਗਾ ਤੇ ਮੈਂ ਪਿੰਡ ਛਾਂਗਾ ਖੁਰਦ ਦੇ ਰਹਿਣ ਵਾਲਾ।
ਹੂੰ ਹੂੰ। ਹਾਂਜੀ।
ਜਿਹੜੇ ਮੁੰਡੇ ਦਾ ਕਤਲ ਹੋਇਆ ਹੈ, ਇਹ ਪਿੰਡ ਛਾਂਗਾ ਰਾਏ ਦੇ ਰਹਿਣ ਵਾਲੇ ਨੇ।
ਛਾਂਗਾ ਰਾਏ ਦੇ?
ਹਾਂਜੀ।
ਗੁਰੂਸਰ ਚ ਪੈਂਦਾ?
ਹਾਂਜੀ, ਗੁਰੂਸਰ ਚ ਜੀ।
ਅੱਛਾ, ਕੀ ਗੱਲਬਾਤ ਹੋਈ, ਕੀ ਵਜ੍ਹਾ ਸੀ ਇਹ ਕਤਲ ਕਰਨ ਦੀ ਇਹਨਾਂ ਨੇ?
ਵਜ੍ਹਾ ਇਹ ਸੀ ਕਤਲ ਕਰਨ ਦੀ ਕਿ ਇਹਨਾਂ ਦਾ ਗੁਆਂਢੀਆਂ ਦੇ ਨਾਲ ਕੋਈ ਜ਼ਮੀਨ ਦਾ ਰੌਲਾ ਰੱਪਾ ਹੈਗਾ ਸੀ।
ਹਾਂ ਹਾਂ।
ਤੇ ਇਹਨਾਂ ਅੱਜ ਜ਼ਮੀਨ ਮਤਲਬ ਕਿ ਕਹਿੰਦੇ ਸੀ ਵੀ ਅਸੀਂ ਅੱਜ ਕਬਜ਼ਾ ਲੈਣਾ ਹੈ, ਉਹਨਾਂ ਨੂੰ ਕਿਹਾ ਨੇ ਵੀ ਤੁਸੀਂ ਅੱਜ
ਜ਼ਮੀਨ ਤੇ ਉਹਨਾਂ ਨੇ ਕਬਜ਼ਾ ਕੀਤਾ ਸੀ, ਕਬਜ਼ਾ ਕਰਨਾ ਚਾਹੁੰਦੇ?
ਕਬਜ਼ਾ ਉਹਨਾਂ ਕੀਤਾ ਹੋਇਆ ਸੀ।
ਅੱਛਾ, ਕੀਤਾ ਹੈ।
ਹਾਂ, ਤੇ ਕੋਰਟ ਵੱਲੋਂ ਵੀ ਜ਼ਮੀਨ ਆਪਣੇ ਹੱਕ 'ਚ ਹੋ ਚੁੱਕੀ ਸੀ ਇਹਨਾਂ ਦੇ ਹੱਕ 'ਚ।
ਅਦਾਲਤ 'ਚ ਕੇਸ ਚੱਲਦਾ ਸੀਗਾ।
ਹਾਂ, ਤੇ ਉਸ ਤੋਂ ਬਾਅਦ ਅੱਜ ਇਹਨਾਂ ਕਹਿ ਦਿੱਤਾ ਸੀ ਉਹਨਾਂ ਵੀ ਜ਼ਮੀਨ ਸਾਡੀ ਖਾਲੀ ਕਰ ਦਿਓ, ਅਸੀਂ ਬੁੱਧਵਾਰ ਜ਼ਮੀਨ ਵਲਣੀ।
ਤੇ ਉਹਨਾਂ ਮੰਗਲਵਾਰ ਹੀ ਇਸ ਬੰਦੇ ਦਾ ਕਤਲ ਕਰਵਾਤਾ।
ਅੱਛਾ।
ਹਾਂਜੀ।
ਕੀ ਕਿਸ ਤਰ੍ਹਾਂ ਹਾਲਾਤਾਂ 'ਚ ਪਈ ਸੀ ਡੈਡ ਬੋਡੀ ਕਿਸ ਤਰ੍ਹਾਂ?
ਇਹ ਡੈੱਡ ਬੋਡੀ ਪਈ ਸੀ ਬਾਜੇ ਕਹਿੰਦੇ ਰੋਡ ਤੇ ਛਾਂਗੇ ਨੂੰ ਜਾਂਦਾ ਹੈ, ਉੱਥੇ ਨਹਿਰ ਹੈਗੀ ਹੈ, ਪੱਕੀ ਤੋਂ 100 ਕਿਲੋਮੀਟਰ ਦੀ ਦੂਰੀ ਤੇ ਪਈ ਸੀ ਖੱਡਿਆਂ 'ਚ, ਛੱਪੜ ਦੇ ਵਿੱਚ।
ਇਹ ਮੁੰਡਾ ਕੀ ਕਰਨ ਗਿਆ ਸੀ ਤੇ ਕਿਵੇਂ ਪਤਾ ਲੱਗਾ?
ਇਹ ਮੁੰਡਾ ਘਰੋਂ ਪਹਿਲਾਂ ਤਾਂ ਗਿਆ ਸੀ ਗੋਲੂ ਗਿਆ ਆਪਣੀ ਭਾਂਜੀ ਨੂੰ ਛੱਡਣ, ਉਹ ਪੜ੍ਹਦੀ ਹੈ। ਉਸ ਤੋਂ ਬਾਅਦ ਇਹ ਗਿਆ ਸੀ ਪੀਲੀਏ ਦੀ ਦਵਾਈ ਲੈਣ ਵਾਸਤੇ ਗੁਰੂ ਸਰ।
ਹੂੰ ਹੂੰ।
ਉੱਥੋਂ ਗੁਰੂ ਸਰ ਕਿਤੋਂ ਵਾਪਸ ਆਉਂਦਾ ਪਿਆ ਸੀ ਤੇ ਉੱਥੇ ਕਿਤੇ ਨਾ ਘੇਰ ਘੁਰ ਲਿਆ, ਕਤਲ ਕਰਤਾ ਜੀ।
ਘੇਰ ਕੇ ਕਤਲ ਕੀਤਾ। ਕੋਈ ਸ਼ਾਮ ਦੇ ਟਾਈਮ ਹੋਇਆ ਜਾਂ ਕਿਸ ਤਰ੍ਹਾਂ ਹੋਇਆ?
ਇਹ ਕਤਲ ਜਿਹੜਾ ਜੀ ਸਾਡੇ ਮੈਸੇਜ ਘਰੇ ਪਹੁੰਚਿਆ ਹੈ, ਕਤਲ ਦਾ ਸੁਨੇਹਾ ਪਹੁੰਚਿਆ ਹੈ, 11:30 ਦਾ ਟਾਈਮ ਸੀ ਜਦੋਂ ਦੱਸ ਕੇ ਗਏ ਨੇ ਘਰੇ ਵੀ ਤੁਹਾਡਾ ਮੁੰਡਾ ਕਤਲ ਉੱਥੇ ਕਿਆ ਹੈ ਵੀ ਕਿਆ ਹੈ, ਕਤਲ ਕੀਤਾ ਪਿਆ।
ਕਿਹੜੇ ਦੱਸਿਆ?
ਇਹ ਪਿੰਡ ਦਾ ਹੀ ਬੰਦਾ ਸੀ ਕੋਈ।
ਅੱਛਾ।
ਹਾਂਜੀ ਹਾਂਜੀ ਹਾਂਜੀ।
ਉਹਨੇ ਦੱਸਿਆ ਵੀ ਡੈਡ ਬੋਡੀ ਇੱਥੇ ਪਈ?
ਹਾਂ, ਡੈੱਡ ਬੋਡੀ ਉੱਥੇ।
ਕਿਸ ਤਰ੍ਹਾਂ ਹਾਲਾਤਾਂ 'ਚ ਪਈ ਸੀ?
ਇਹ ਬਹੁਤ ਬੇਰਹਿਮੀ ਨਾਲ ਮਾਰਿਆ ਗਿਆ ਸੀ, ਬਹੁਤ ਸੱਟਾਂ ਲੱਗੀਆਂ ਹੋਈਆਂ ਸੀ ਉਹਦੇ, ਮਾਸ ਮੂੰਹ ਸਾਰਾ ਪੱਟਿਆ ਸੀ।
ਸੱਟਾਂ ਲੱਗੀਆਂ ਹੋਈਆਂ।
ਪਤਾ ਨਹੀਂ ਲਾਈਟ ਲਾਉਂਦੇ ਰਹੇ ਨੇ ਜਾਂ ਉਹਨੂੰ ਪ੍ਰੈਸਾਂ ਨਾਲ ਲਾਉਂਦੇ ਰਹੇ ਨੇ ਜਾਂ ਕੋਈ ਗ੍ਰਾਈਂਡਰ ਗਰੂੰਡਰ ਦੇ ਨਾਲ ਹੁੰਦਾ, ਸਾਰਾ ਮਾਸ ਲੱਤਾਂ ਤੋਂ ਛਿੱਲਿਆ ਸੀ, ਕੰਡ ਤੋਂ ਛਿੱਲਿਆ ਸੀ।
ਹਾਂ।
ਬੜੀ ਬੇਰਹਿਮੀ ਦੇ ਨਾਲ ਇਹ ਕਤਲ ਕੀਤਾ ਗਿਆ ਸੀ।
ਮੁੰਡੇ ਦਾ ਕੀ ਨਾਂ ਸੀ, ਉਮਰ ਕਿੰਨੀ ਸੀ?
ਇਹ ਮੁੰਡੇ ਦਾ ਨਾਂ ਸੁਖਮੰਦਰ ਸਿੰਘ ਸੀ ਜੀ।
ਉਮਰ ਕਿੰਨੀ ਕੁ ਸੀ?
ਉਮਰ ਲਗਭਗ ਹੋਊਗੀ 26-27 ਸਾਲ।
26 27।
ਹਾਂਜੀ, ਹਾਂ, ਨੌਜਵਾਨ ਦਾ ਕਤਲ ਜੀ ਸਰ।
ਨੌਜਵਾਨ ਦਾ ਕਤਲ ਕੀਤਾ। ਠੀਕ। ਹੁਣ ਮੰਗ ਕੀ ਤੁਹਾਡੀ?
ਮੰਗ ਸਾਡੀ ਇਹ ਹੈ ਪ੍ਰਸ਼ਾਸਨ ਦੇ ਅੱਗੇ, ਸਰਕਾਰ ਦੇ ਅੱਗੇ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਜਿਨ੍ਹਾਂ ਜ਼ਾਲਮਾਂ ਨੇ ਇਹਦਾ ਕਤਲ ਕੀਤਾ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਤੇ ਇਸ ਗੱਲ ਦਾ ਸਾਨੂੰ ਇਨਸਾਫ, ਪੂਰਾ ਇਨਸਾਫ ਮਿਲਣਾ ਚਾਹੀਦਾ ਹੈ।
ਉਹਨਾਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਬੰਦੇ।
ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਬੰਦੇ ਫੜੇ ਗਏ ਜਾਂ ਨਹੀਂ ਫੜੇ ਗਏ?
ਇੱਕ ਬੰਦਾ ਅੱਜ ਅਰੈਸਟ ਕਰ ਲਿਆ ਪੁਲਿਸ ਨੇ।
ਹਾਂ ਹਾਂ।
ਹਾਂਜੀ, ਗੁਰੂਸਰ ਦੀ ਪੁਲਿਸ ਨੇ, ਥਾਣਾ ਗੁਰੂਸਰ ਤੋਂ ਗਏ ਸੀ ਪੁਲਿਸ।
ਹਾਂਜੀ, ਬਾਕੀ ਨਹੀਂ ਕੀਤੇ?
ਬਾਕੀ ਅਜੇ ਨਹੀਂ ਕੀਤੇ ਨੇ। ਬਾਕੀ ਜੋ ਕਾਨੂੰਨੀ ਕਾਰਵਾਈ ਬਣਦੀ ਹੈ, ਜੋ ਵੀ ਕਾਨੂੰਨੀ ਕਾਰਵਾਈ ਬਣੇਗੀ ਉਹ ਸਾਡੇ ਤੇ ਇਹਦੇ ਤੇ ਲਾਗੂ ਕੀਤੀ ਜਾਵੇ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਗੁਰੂ ਸਾਹਿਬ ਦਾ ਮਾਮਲਾ ਆਇਆ ਸੀਗਾ ਜੀ ਮਰਡਰ ਦਾ ਜੀ। ਸਰ, ਕੀ ਮਾਮਲਾ ਜੀ ਪੂਰਾ ਜੀ?
ਹਾਂਜੀ, ਗੁਰੂ ਹਰਸਹਾਏ ਦੇ ਵਿੱਚ ਕੱਲ੍ਹ ਇੱਕ ਰੇਸ਼ਮ ਸਿੰਘ ਹੈਗੇ ਪੁੱਤਰ ਮੁਸ਼ਾ ਸਿੰਘ ਛਾਂਗਾ ਰਾਏ ਉਤਾਰ ਵਾਲੇ, ਇਹਨਾਂ ਨੇ SHO ਗੁਰੂ ਹਰਸਹਾਏ ਨੂੰ ਇਨਫੋਰਮੇਸ਼ਨ ਦਿੱਤੀ, ਉਹਦਾ ਲੜਕਾ ਜਿਹੜਾ ਸੁਖਵਿੰਦਰ ਸਿੰਘ ਹੈਗਾ, ਉਹ ਬਾਜੇ ਕੇ ਨਹਿਰ ਦੇ ਨਾਲ ਪਾਣੀ ਹੈ ਜਿੱਥੇ ਹੈਗਾ, ਉੱਥੇ ਲਾਸ਼ ਦੀ ਡੈੱਡ ਬੋਡੀ ਪਈ ਹੈ। ਜਦੋਂ ਜਾ ਕੇ ਉਹਨਾਂ ਨੇ ਦੇਖਿਆ ਤੇ ਉਹ ਕਹਿੰਦੇ ਬੰਦੇ ਦੀ ਜਿਹੜੀ ਹੈਗੀ ਧੌਣ ਦੀ ਹੱਡੀ ਜਿਹੜੀ ਹੈ ਟੁੱਟੀ ਹੋਈ ਸੀ ਤੇ ਇਹਨਾਂ ਦਾ ਜਿਹੜਾ ਹੈਗਾ ਚਾਰ ਬੰਦੇ ਦੇ ਖਿਲਾਫ ਜਿਹੜਾ ਹੈਗਾ ਉਹਨਾਂ ਨੇ ਭਾਈ ਨੇ ਮੁਕੱਦਮਾ ਦਰਜ ਕਰਾਇਆ, ਕਿਉਂਕਿ ਉਹਨਾਂ ਦਾ 21 ਮਰਲੇ ਦਾ ਲੈ ਕੇ ਕੋਈ ਆਪਸੀ ਜ਼ਮੀਨ ਸੰਬੰਧੀ ਝਗੜਾ ਚੱਲ ਰਿਹਾ ਸੀ। ਇਸ ਸੰਬੰਧੀ SHO ਗੁਰੂ ਸਾਹਿਬ ਵੱਲੋਂ ਮੁਕੱਦਮਾ ਦਰਜ ਕੀਤਾ ਗਿਆ ਤੇ ਤਫਤੀਸ਼ ਜਾਰੀ ਹੈ।
ਸਰ, ਕੋਈ ਫੜਿਆ ਵੀ ਗਿਆ ਜੀ, ਗ੍ਰਿਫਤਾਰੀ?
ਨਹੀਂ, ਅਜੇ ਕੋਈ ਗ੍ਰਿਫਤਾਰੀ ਨਹੀਂ ਹੋਈ ਹੈ, ਤਫਤੀਸ਼ ਜਾਰੀ ਹੈ।